ਸ਼ਾਮ ਦੇ ਸ਼ਾਮ ਨੂੰ ਕਣਕ ਆ ਚੁੱਕੀ ਹੈ ਜੀ ਘਰ। ਮੈਂ ਮੰਗਾ ਲਈ ਸੀਗੀ ਹੁਣ, ਕਿਉਂਕਿ ਗੈਰੇਜ ਵਗੈਰਾ ਸਾਰਾ ਸਾਫ਼ ਕਰ ਲਿਆ ਤਾਂ ਅੱਜ ਪੇਂਟ ਦਾ ਕੰਮ ਖਤਮ ਹੋ ਗਿਆ ਤਾਂ, ਤੇ ਇਸ ਕਰਕੇ ਹੁਣ ਕਣਕ ਆ ਚੁੱਕੀ ਹੈ। ਹੁਣ ਸਾਫ਼ ਤੇ ਕਿਸ਼ੂ ਕੱਢੂਗੇ ਕਣਕ। ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਹੈ, ਸਵੇਰ ਦੇ ਸਵਾ ਛੇ ਹੋ ਚੁੱਕੇ ਆ ਤੇ ਸਾਡੇ ਰੋਪੜ ਲੱਗ ਚੁੱਕੀ ਹੈ ਜੀ ਬਾਰਿਸ਼ ਰੋਪੜ 'ਚ ਸਵੇਰੇ ਸਵੇਰੇ। ਤੇ ਮੈਂ ਮਸ਼ੀਨ ਲਾਈ ਆ ਅੰਦਰ, ਟੀਨਾਂ ਥੱਲੇ ਪਾ ਦੂੰਗੀ ਕੱਪੜੇ। ਇੱਧਰ ਬਣ ਰਹੀ ਹੈ ਜੀ ਬ੍ਰੇਕਫਾਸਟ ਅੱਜ ਭਿੰਡੀ। ਨਿਊਟਰੀ ਕਰਕੇ ਤੇ ਪੀਸ ਕੇ ਬਣਾਉਂਦੀ ਆ, ਵਧੀਆ ਭਿੰਡੀ ਚੰਗੀ ਨਹੀਂ ਨਾ ਲੱਗਦੀ ਹੈ।
ਐ ਮੰਮਾ ਪੀਸ ਪੂਸ ਬਣਾਉਂਦੇ ਆ।
ਇਹਨੂੰ ਹੋਰ ਨਾ ਪਾਈ, ਇਹਨੇ ਖਾ ਲਿਆ, ਡੱਬਾ ਭਰ ਕੇ ਦੇਤਾ ਇਹਨੂੰ, ਖਰਾਬ ਕਰ ਲਿਆ। ਇੱਧਰ ਜੀ ਬਣ ਰਹੀ ਬ੍ਰੇਕਫਾਸਟ ਇੱਕ ਨਿਊਟਰੀ। ਬੜੀਆਂ ਸੀਗੀਆਂ ਸਾਬਤੀਆਂ ਤੇ ਮੈਂ ਉਹਨੂੰ ਭਿਓ ਕੇ ਪੀਸ ਲਿਆ। ਤੇ ਇੱਧਰ ਬਣ ਰਹੀ ਹੈ ਜੀ ਭਿੰਡੀ, ਭਿੰਡੀ ਤਿਆਰ, ਬਸ ਬੜੀਆਂ ਨੂੰ ਤਿਆਰ ਕਰ ਦਿੰਦੀ। ਕਿਚਨ ਦਾ ਕੰਮ ਕੰਪਲੀਟ ਹੋ ਚੁੱਕਿਆ ਜੀ ਮੇਰਾ, ਸਬਜ਼ੀ ਰੋਟੀ ਸਭ ਕੁਝ ਬਣ ਗਿਆ। ਤੇ ਮੈਂ ਹੁਣ ਧਰਿਆ ਜੀ ਦੁੱਧ ਗਰਮ, ਭਾਂਡੇ ਵੀ ਸਾਰੇ ਮਾਂਜ ਚੁੱਕੀ ਹਾਂ। ਕੰਮ ਜਲਦੀ ਜਲਦੀ ਕੰਪਲੀਟ ਹੋ ਜਾਵੇ ਨਾ। ਅੱਜ ਸਵੇਰੇ ਸਵੇਰੇ ਬਾਰਿਸ਼ ਦਾ ਮੌਸਮ ਸੀਗਾ, ਪਹਿਲਾਂ ਮੈਂ ਕੱਪੜੇ ਹੀ ਧੋ ਲਏ ਤੇ ਬੱਚਿਆਂ ਨੂੰ ਅੱਜ ਛੁੱਟੀ ਸੀਗੀ, ਇਸ ਕਰਕੇ ਮੈਂ ਕਿਹਾ ਪਹਿਲਾਂ ਚਲੋ ਕੱਪੜਿਆਂ ਦਾ ਕੰਮ ਕਰ ਲਵਾਂ, ਫੇਰ ਆਪਣਾ ਕਿਚਨ ਦਾ ਕਰਦੀ ਰਹੂੰਗੀ। ਬਸ ਦੁੱਧ ਰਹਿ ਗਿਆ, ਬਾਕੀ ਸਭ ਹੋ ਗਿਆ। ਅੱਜ ਹੈਗੀ ਜੀ ਤੀਹ ਜੂਨ ਤੇ ਅੱਜ ਹੈਗਾ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ। ਤੇ ਹੁਣ ਮੈਂ ਬਣਾਉਣ ਲੱਗੀ ਆ ਥੋੜ੍ਹਾ ਜਿਹਾ ਪ੍ਰਸ਼ਾਦ, ਕੜਾਹ ਪ੍ਰਸ਼ਾਦ ਦਾ ਮੱਥਾ ਟੇਕਦੇ ਹੁੰਦੇ ਅਸੀਂ ਜਦ ਵੀ ਕੋਈ ਗੁਰਪੁਰਬ ਜਾਂ ਕੋਈ ਸ਼ਹੀਦੀ ਦਿਵਸ ਹੁੰਦਾ ਏ। ਮੈਂ ਬਲੌਗ 'ਚ ਜ਼ਿਆਦਾ ਇਹ ਚੀਜ਼ਾਂ ਸ਼ੇਅਰ ਨਹੀਂ ਕਰਦੀ। ਚਲੋ ਅੱਜ ਹੁਣ ਜੀ ਬਣਾ ਜਾਂਦੇ ਆ ਦੇ। ਰਾਤ ਦਾ ਟਾਈਮ ਹੈ ਜੀ, ਰਾਤ ਦੇ ਨੌ ਵੱਜ ਚੁੱਕੇ ਆ ਤੇ ਅੱਜ ਪੂਰਾ ਦਿਨ ਕੋਈ ਖਾਸ ਬਲੌਗ ਸ਼ੂਟ ਨਹੀਂ ਕਰ ਹੋਇਆ, ਕਿਉਂਕਿ ਇਸ਼ੂ ਅੱਜ ਸਵੇਰ ਦਾ ਹੀ ਕੰਮ ਕਰ ਰਿਹਾ ਹੈ ਸਕੂਲ ਦਾ ਤੇ ਉਹਨੂੰ ਫੋਨ ਦੀ ਜ਼ਰੂਰਤ ਪੈ ਰਹੀ ਤੀ ਵਾਰ-ਵਾਰ, ਇਸ ਕਰਕੇ ਫੋਨ ਉਹਦੇ ਕੋਲ ਤਾਂ ਤੇ ਜ਼ਿਆਦਾ ਕੁਛ ਵੀ ਸ਼ੂਟ ਨਹੀਂ ਕਰਿਆ ਮੈਂ। ਕਈ ਵਾਰੀ ਬਸ ਉਹਨੂੰ ਕੰਮ ਕਰਨਾ ਹੁੰਦਾ, ਜਿੱਦਾਂ ਹੁਣ ਛੁੱਟੀਆਂ ਹਲੇ ਵੈਸੇ ਹੋਈਆਂ ਨਹੀਂ ਹੈਗੀਆਂ, ਪਰ ਉਹਦਾ ਐਡਵਾਂਸ ਜਿਹੜਾ ਆਪਣਾ ਸਕੂਲ ਦਾ ਕੰਮ ਕਰ ਰਿਹਾ ਹੈ, ਉਹਨੂੰ ਐ ਵੀ ਮੈਂ ਫਰੀ ਹੋ ਜਾਵਾਂ ਜਲਦੀ। ਤੇ ਹੁਣ ਮੈਂ ਪੀ ਰਹੀ ਹਾਂ ਨਾਈਟ 'ਚ ਸੌਂਫ ਪਾਣੀ। ਮੈਂ ਤੁਹਾਡੇ ਨਾਲ ਬਾਅਦ 'ਚ ਕੁਛ ਸ਼ੇਅਰ ਕਰੂੰਗੀ, ਹਲੇ ਤਾਂ ਫਿਲਹਾਲ ਕੁਛ ਵੀ ਸ਼ੇਅਰ ਕਰਨ ਯੋਗ ਹੈ ਨਹੀਂ ਤੇ ਪਰ ਮੈਂ ਰਾਤ ਨੂੰ ਜਿਹੜੀ ਨਾਈਟ ਡਰਿੰਕ ਹੈ ਆਪਣੀ, ਉਹ ਸੌਂਫ ਪਾਣੀ ਦੀ ਪੀ ਰਹੀ ਹੈ। ਨਬੂ ਗਲਾਸ 'ਚ ਪਾ ਲਈ, ਫਿਰ ਮੈਨੂੰ ਕੱਪ 'ਚ ਪਾਉਣੇ ਨੂੰ ਕਿਹਾ ਤਾਂ ਨੀਚੇ ਕੌਲੀ ਲਿਆਤੀ ਪਰ ਇਹਨੇ ਨਾਲ ਪੀਣ ਨੂੰ। ਚਲੋ ਜੀ ਹੁਣ ਪੀਂਦੇ ਹਾਂ ਰਾਤ ਨੂੰ ਨਾਈਟ ਡਰਿੰਕ ਸੌਂਫ ਪਾਣੀ। ਤਾਂ ਜਿਹੜੀ ਸਾਡੀ ਕਣਕ ਤੇ ਉਹ ਤਾਂ ਅਸੀਂ ਆਪਣੇ ਢੋਲ 'ਚ ਪਾ ਲਈ। ਇਹ ਦੀਦੀ ਨੇ ਲਈ ਹੈ ਜੀ ਸਾਡੀ ਕਣਕ, ਮੰਮੀ ਨਾਲ ਤੋਂ ਅਸੀਂ ਲਈ ਹੈ ਕਣਕ, ਦੀਦੀ ਵੀ ਮੰਮੀ ਨਾਲ ਤੋਂ ਹੀ ਲੈਂਦੀ ਹੈ। ਤੇ ਉਹ ਅਸੀਂ ਉਰੇ ਰੱਖਤੀ ਸੀਗੀ, ਹੁਣ ਉਰੇ ਦੋ ਦੋ ਥੈਲੇ ਕਰਕੇ ਉਹਦੇ ਤੱਕ ਪਹੁੰਚਾਉਂਗੇ। ਲੋਕਲ ਨਹੀਂ ਹੈਗੀ, ਨਹੀਂ ਤਾਂ ਇਕੱਠੀ ਭੇਜ ਦਿੰਦੇ, ਥੋੜ੍ਹਾ ਦੂਰ ਹੈ, ਇਸ ਕਰਕੇ ਹੁਣ ਦੋ ਦੋ ਥੈਲੇ ਕਰਕੇ ਪਹੁੰਚਾਉਣੇ ਪੈਣੇ ਉਹਦੇ ਕੋਲ। ਤਕਰੀਬਨ ਮੇਰਾ ਸਾਰਾ ਕੰਮ ਜੀ ਜਿਹੜਾ ਗੇਟ 'ਚ ਆ ਚੁੱਕਿਆ ਹੈ, ਬੂਟੇ ਬਾਟੇ ਸਭ ਸਾਫ਼ ਕਰਕੇ ਲਾ ਚੁੱਕੇ ਆ, ਵਿਹੜੇ ਵੂਹੜੇ ਸਭ ਸੈਟਿੰਗ ਹੋ ਗਈ ਘਰ ਦੀ, ਤਕਰੀਬਨ ਤਕਰੀਬਨ ਹੋਏ ਗਿਆ ਕੰਮ। ਬਸ ਆਹ ਕਣਕ ਪਈ ਹੈ ਦੀਦੀ ਦੀ, ਇਹ ਉਹਨੂੰ ਪਜਾਉਂਗੇ ਹੁਣ ਦੋ ਦੋ ਥੈਲੇ ਕਰਕੇ, ਬਾਕੀ ਹੋ ਚੁੱਕਿਆ ਹੈ। ਅਸੀਂ ਆਪਣੀ ਪਾਤੀ ਢੋਲ 'ਚ।
ਕਾਰਨਰ ਵੀ ਅੱਜ ਅੰਦਰ ਆ ਚੁੱਕਿਆ ਜੀ ਤੇ ਸਾਫ਼ ਕਰਕੇ ਸਾਹਿਬ ਨੇ ਸਾਰਾ ਸੈੱਟ ਕਰਤਾ ਇਹਨੂੰ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.